ਦੂਆ ਕਰ ਲੂੰਗਾ ਰਾਤ। ਉਹੀ ਆਈ। ਲੱਗ ਦੇ ਉੱਪਰ ਉਹੀ ਦਿਖਾਉਣਾ ਹੱਥ।
ਬਿਲਕੁਲ।
ਬ੍ਰਾਂਚ।
ਗੁੱਡ ਯਾਰ।
ਆ ਜਾ। ਉੱਪਰ ਪਾ।
ਏਸੀ ਲਾਉਂਦਾ ਫਿਰ ਠੰਡ ਲੱਗਦੀ ਆ ਵਿੱਚ। ਮੈਂ ਕੱਪੜੇ ਬਦਲ ਕੇ ਮਿਲ ਜਾਣਾ।
ਏਸੀ ਦਾ ਤਾਂ ਮੌਸਮ ਵੀ ਨਹੀਂ ਆਇਆ ਹਲੇ, ਬਿਮਾਰ ਹੋਣਗੇ।
ਛੇਟਾ ਫੇਰ ਚੱਕਣਾ ਪੈਣਾ। ਮੈਂ ਕਿਹਾ ਛੇਟਾ ਫੇਰ ਚੱਕਣਾ ਪੈਣਾ। ਪਾਰਟੀ ਦੱਲੀ ਲਈ ਆਉਂਦਾ ਰਸਤੇ 'ਚ। ਸਿੱਧਾ ਐਂ ਚੜਾ ਕੇ ਮੋਟਰ। ਐਂ ਚੱਕ ਲਈ। ਐਂ ਚੱਕ ਲੈ। ਚਲੋ ਭਾਈ, ਗਿਆ ਮਰਨ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆ ਗਿਆ 60, ਆ ਗਿਆ 60, ਆ ਗਿਆ 60, ਆ ਗਿਆ 60, ਆ ਗਿਆ 60। ਅੱਜ ਦੇਖਦੇ ਆ ਟਰਾਈ ਕਰਕੇ ਚਲਾਈਏ ਇਹਨੂੰ, ਫਿਰ ਗੰਨੇ ਵਾਲੇ ਗੇੜੇ ਲਾਵਾਂਗੇ ਇਹਦੇ ਨਾਲ।
ਕਹਿੰਦਾ ਹੈ ਸਤਿ ਸ੍ਰੀ ਅਕਾਲ ਜੀ। ਕਹਿੰਦਾ ਪਰਵਾਹ ਨਹੀਂ ਹੈਗੀ ਬਾਬਾ।
ਦੂਏ ਆਈ ਜਾ ਕਹਿੰਦਾ।
ਆ ਤਾਂ ਛੱਡਣ ਦੇ ਲੱਭੇ ਨੂੰ ਮੈਨੂੰ। ਕਹਿੰਦਾ ਵੱਟਾਂ ਬਾਅਦ ਵਿੱਚ, ਪਹਿਲਾਂ ਸਾਰੀਆਂ ਸੀਗੀ ਨਹੀਂ ਅੱਗੇ ਲਾਈਆਂ, ਫੇਰ ਲੋਟ ਆਉਣਾ ਕੰਮ ਦਾ।
ਹੂੰ। ਕਿੰਨਾ ਹਾਰਸ ਪਾਵਰ ਹੈ ਇਹ?
ਇਹ ਹੋਊਗਾ 55 55 ਹੋਊ 56 ਹਨਾ, ਹੋਊਗਾ ਇੰਨਾ ਹੋਣਾ ਇੰਨਾ।
ਪਤਾ ਨਹੀਂ ਮੈਨੂੰ ਤਾਂ।
ਕਿਤੇ ਛੋਟਾ ਹੀ ਕਹਿੰਦਾ ਸਾਲਾ ਕਿਤੇ 60 ਹੈ ਫੇਰ ਵੀ।
60। ਹਾਂ।
ਫੇਰ ਨਾ ਸਿੱਧਾ ਰੱਖਿਆ ਤੋਰਾ ਬਹੁਤ ਇਹਦਾ।
ਹੂੰ
ਲੈ ਉਹ ਤਾਂ ਖੀਰ ਥੋੜੀ ਨਰਮ ਹੈ, ਮੇਰੇ ਸਾਹ ਨੱਠਿਆ ਫਿਰੇ ਹੈ ਕਿ ਨਹੀਂ।
ਹੂੰ।
ਕੱਢਦਾ ਖਾਰੂ ਪੂਰਾ ਹੁਣ। ਉਹ ਦੂਆ ਜੀ ਪਹਿਲੇ ਗਏ ਦੂਆ ਏ ਆਤਾ ਤੁਮ ਤਾਂ ਨਹੀਂ ਹੈਗਾ ਜਮੀ ਹੈ ਨਾ। ਤਵੀਆਂ ਵੀ ਪੂਰੇ ਏਡੀਆ ਵੀ ਥੱਲੇ ਖਾ ਛੱਡਤੀ ਤਵੀਆਂ ਵੀ। ਤਾਂ ਹੀ ਨਹੀਂ ਲੈ ਗਏ ਅਸੀਂ ਗੰਨੇ ਨੂੰ ਵੀ ਇਹਨੂੰ ਤਵੀਆਂ ਵੀ ਛੱਡੀਏ ਪਹਿਲਾਂ, ਹੈ ਕਿ ਨਹੀਂ?
ਨਾ ਨਾ, ਸਹੀ ਆ। ਹੂੰ।
ਹੁਣ ਖੁੱਲਤਾ ਜਾਊਗਾ ਇਹਨੂੰ ਸਵਾਰ ਕੇ।
ਆ ਸਾਰਾ ਹੀ ਬਾਉਣਾ ਹੋਣਾ ਉਧਰ ਵਾਲਾ ਵੀ।
ਤਵੀਆਂ ਜਾ ਛੱਡਤੀਆਂ ਨੇ, ਤਵੀਆਂ ਘੱਟ ਛੱਡ ਥੋੜੀ ਜਿਹੀਆਂ।
ਹਾਂ
ਇੰਨੀ ਤਵੀ ਕਿੱਥੇ ਛੱਡਣ ਦੀ ਲੋੜ ਹੈ? ਇਹਨੂੰ ਕਹਿੰਦਾ ਕਿੱਲੀ ਘਟਾ। ਹੁਣ ਮੂਹਰੇ ਜੰਗ ਲੱਗੀ ਵੀ ਸੀ ਪਹਿਲਾਂ, ਖੜੀਆਂ ਹੋ ਗਏ 6 ਮਹੀਨੇ। ਇਹਨੂੰ ਕਹਿੰਦਾ ਇੱਕ ਕਿੱਲੀ ਘਟਾ ਇਹਦੀ, ਹੈ ਕਿ ਨਹੀਂ?
ਹਾਂ।
ਹੁਣ ਸਾਫ਼ ਹੋ ਗਏ ਤਵੇ ਐਨ।
ਗਿੱਲਾ ਹੈ ਥੋੜਾ ਜਿਹਾ ਨਾ ਖੇਤ।
ਉਹ ਉੱਥੇ ਗਿੱਲਾ ਪਾਣੀ ਪੂਣੀ ਦੇ।
ਹੂੰ।
ਉਹ ਤੇ ਤੂੰ ਵੀ ਘੱਟ ਕਰ, ਇੱਕ ਘੱਟ ਕਰ, ਘੱਟ ਕਰ।
ਆਹੋ, ਲੋਡ ਤਾਂ ਚੱਲਣ ਦੇ ਮਾੜਾ ਜਿਹਾ।
ਯਾ
ਤਾਂ ਹੀ ਕਹਿੰਦਾ ਲੋਡ ਪਾ ਕੇ ਜਾਉਣਾ।
ਪੂਰਾ ਪੂਰਾ ਵੱਧ ਹੈ।
ਤੋਰਾ ਬਹੁਤ ਆ ਇਹਦਾ।
ਤੇਲ ਦਾ ਖਰਚਾ ਘਟਾ ਜਾਂਦਾ, ਤੋਰਾ ਬਹੁਤ ਇਹਦਾ।
ਹੂੰ
ਬਾਈ ਜੀ ਤੇਲ ਦਾ ਖਰਚਾ ਆ ਜੂਗਾ 2 ਲੀਟਰ ਪਰ ਸਭ ਪਾਸੇ ਫਰਕ ਪਾਉਂਦਾ ਇਹ। ਜਿਹੜਾ ਟਾਇਰ ਸਲਿੱਪ ਕਰ ਦੇਣਾ ਮਾੜਾ ਜਿਹਾ, ਇਹ ਸਾਲਾ ਗਿਆ ਮੈਂ 4x4 ਨਹੀਂ ਕੱਢਦਾ ਫਿਰ।
ਹੂੰ ਹੂੰ ਲੱਗੀ ਸਮੈਲ ਜੀ ਆਉਣ।
ਹੈਲੋ,
ਆਹ ਲੈ ਜਾਣੀ ਆ ਹੌਲੀ ਹੌਲੀ।
ਚੱਲ ਕੱਚਾ ਜੀ ਉਹਨੂੰ ਰੱਖੀ ਆ।
ਸਾਰਾ ਪਾਉਂਦੇ ਆ ਹੁਣ। ਇਹ ਤਾਂ ਦੇ ਲੱਗੇ ਇਹ ਬਣੇ ਆ।
ਹਾਂ,
ਚਲਾਈ ਉਹ ਆਪਣੀ ਆ। ਸਤਿ ਸ੍ਰੀ ਅਕਾਲ ਜੀ ਬਾਈ।
ਚਲਾਈ ਦਾ ਆਉਣੀ ਨਹੀਂ ਥੋੜੀ ਜੀ।
ਹੈ
ਇੱਕ ਜਿਹੜਾ ਜਿਹੜਾ ਬਾਹਰ ਦਾ ਗੇਰ ਲਾ ਕੇ ਝੋਟਾ ਉਹ
ਝੋਟਾ 3 ਆ।
ਭਾਵੇਂ ਪੂਰਾ ਹੀ ਪੂਰਾ ਹੈ, ਦਬਦਾ ਵੀ ਨਹੀਂ ਸਾਡਾ ਜਮਾ ਵੀ ਹਨਾ।
ਹਾਂ,
ਪਹਿਲਾਂ ਹਾਈ ਚ ਪਾਈ ਗਿਆ ਤੂੰ।
ਮੈਂ ਦੂਏ ਹਾਈ ਚ ਪਾਉਂਦਾ ਇਹਦਾ।
ਹਾਂ
ਮੈਂ ਮੜਾ ਗਰਮ ਹੋ ਜਾਵੇ ਤਾਂ ਸਾਲਾ ਸੂਈ ਵੀ ਨੀ ਚੱਕਦਾ ਮਾੜੀ ਜੀ ਵੀ।
ਗਰਮ ਕਰਾ ਕਰ ਆ ਗਰਮ ਹੋ।
ਹੂੰ
ਸਮੈਲ ਤਾਂ ਬਥੇਰੀ ਆਈ ਆ ਭੱਠੀ ਦੀ, ਹਲੇ ਗਰਮ
ਅੱਤੀ ਦਾ ਸਮੈਲ ਸਾਨੂੰ ਉਰੇ ਆਉਂਦੀ ਸੀ ਨਾਲੀ
ਹੈ।
ਸਮੈਲ ਤਾਂ ਆਈ ਆ।
ਸਮੈਲ ਸਾਨੂੰ ਸੜਕ ਪਰ ਆਉਂਦੀ ਸੀ।
ਹਾਂ,
ਹੂੰ
ਹੋਰ
ਨਾ ਨਾ, ਚਲਾਉਂਦਾ ਕੱਢ ਕੇ ਪਾਉਂਦਾ। ਹੁਣ ਬੰਦ ਨਹੀਂ ਕਰਨਾ ਵਾ। ਇੱਕ ਵਾਰ ਇੱਧਰ ਜੋੜਤਾ ਜ਼ਿਆਦਾ ਆਹ 5 ਕਿੱਲੇ ਬਾਅਦ ਹੀ ਬੰਦ।
ਪਹਿਲਾਂ ਆਹ ਦੇ ਕੇ ਨਾ ਇਹਨੂੰ ਸਿਆੜਾ ਇਹਦੇ ਪਰ ਇਹਨੂੰ ਦੂਰ ਖਾਲ ਦੇ, ਫਿਰ ਉੱਧਰ ਵੜ ਜਾ।
ਹਾਂ ਆਹੋ,
ਠੀਕ ਨੀ? ਮੈਂ ਜਾਣਾ ਲਾ ਹੁਣ ਤੇ ਗੁੱਮਾ ਸਾਰੀ ਵਾੜੀਆਂ ਗੁੱਜਰਾਂ ਵੀ ਚਾਰ ਲੋ ਇਹਨੂੰ।
ਉਹਦੇ ਚ ਕਹਿ ਦੂੰ ਮੈਂ ਕੋਈ ਜਵੀਆ ਦੇ ਲੱਗਿਆ ਵਧੀਆ ਬਣ ਗਏ ਖੇਤ। ਤਵੀਆਂ ਲੱਗ ਗਈਆਂ ਪੂਰੀਆਂ।
ਹਾਂ, ਨਾ ਊਂ ਵੀ ਆ ਜੇ।
ਪਹਿਲਾਂ ਆਪਾਂ ਘੱਟ ਤਾਂ ਲੱਗਿਆ, ਜੰਗ ਜੀ ਪਈ ਵੀ ਤੀ, ਖੜੀਆਂ ਤਾਂ ਕੱਦੀਆਂ ਇਹ।
ਹੂੰ ਹੂੰ
ਅੱਧ ਚਾਰ ਗੇੜੇ ਸਾਫ ਹੋ ਗਏ, ਲੱਗ ਮਾੜਾ ਰਸਕਣ ਲੱਗ ਗਈਆਂ। ਫੇਰ ਖਿੱਚਦੇ ਕੰਮ ਨੂੰ ਫਿਰ।
ਹੋਰ ਕਿਆ।
ਉਹ ਨਾਲੇ ਮੇਰੀ ਗੱਲ ਸੁਣ, ਰਸਤਾ ਪਰਾਂ ਨਹੀਂ ਬਣਾਉਣਾ ਆਪਾਂ ਨੇ।
ਚਲਾਈ ਫਸਦੀ। ਹਾਂ
ਰਸਤਾ ਉਹਨਾਂ ਸਾਈਡ ਮਿੱਟੀ ਪਾਉਣੀ ਸਾਰੀ ਆ ਉਰਲੇ ਕੋਨੇ 'ਚ।
ਹਾਂ,
ਉਹ ਮਿੱਟੀ ਆ, ਉਹ ਖੇਤ ਉੱਚਾ ਡਾਬਰ ਵਾਲਾ, ਉਹ ਮਿੱਟੀ ਲੈ ਕੇ ਇੱਥੇ ਤੇ ਰਸਤਾ ਐ ਬਣਾਉਣਾ।
ਉਹਦੇ ਚੱਕ ਲਵਾਂਗੇ।
ਨਾਲੇ ਮੋਟਰ ਨੂੰ ਲੋਟ ਹੋ ਜਾਣਾ ਰਸਤਾ ਉਹ, ਨਾਲੇ ਚੜ੍ਹਨੇ ਲੋਟ ਹੋ ਜਾਣਾ ਉੱਧਰ ਤੇ ਵੀ ਇੱਧਰ ਤੇ ਵੀ। ਠੀਕ ਨਹੀਂ?
ਅੱਛਾ, ਤਿਰਛਾ ਬਣਾਉਣਾ।
ਤੇ ਸਹੀ ਬਣਨਾ, ਹੋਰ ਕਿੱਦਾਂ ਬਣਨਾ ਐ? ਤੇ ਸਹੀ ਚੜੂਗਾ ਇਹਦੇ ਪਰ ਐ।
ਚੱਲ ਦੱਸੀ ਜਾਂਦੇ, ਹਲੇ ਨੂੰ ਕੁਝ ਨਹੀਂ ਪਤਾ ਲੱਗਦਾ।
ਆਹੋ।
ਜਿੱਧਰ ਕੰਪਿਊਟਰ ਬਣਾ ਉੱਧਰ ਦੱਸੂਗਾ ਤੈਨੂੰ ਮੈਂ ਉਰੇ ਬਣਾ
ਕਰਾ ਭਰ ਭਰ ਕੇ ਕੰਪਿਊਟਰ ਨਾਲੇ।
ਯਾ ਫਿਰ ਆਹ ਖੁੰਝੇ ਨੂੰ ਬਣੂਗਾ, ਆਹ ਖੁੰਝੇ ਨੂੰ।
ਹਾਂ, ਮੈਂ ਤਾਂ ਆਪ ਉਧਰ ਨੂੰ ਕਹਿੰਦਾ, ਉਧਰ ਨੂੰ ਬਣਾਈਏ।
ਹੈ।
ਉਹ ਵੀ ਠੀਕ ਹੈ।
ਉੱਥੇ ਨੂੰ ਬਣਾਈਏ ਪੁੰਜੂ ਨੂੰ। ਉੱਥੇ ਆਹ ਸੜਕ ਪਰ ਲੱਦ ਹੋ ਜਾਣਾ।
ਹਾਂ।
ਆਹ ਕਹਿੰਦਾ ਉੱਥੇ ਖੜਾ ਕੇ।
ਫਿਰ ਉਹ ਚਰਾਸਤੇ ਤੇ ਮੋੜਨਾ ਪਏ ਕਰਨਾ।
ਚਰਾਸਤੇ ਪਰ ਤੇ ਗੱਡੀ ਨੂੰ ਮੋੜਨਾ, ਪਿੰਡ ਨੂੰ ਜਾਏ ਕਹਿੰਦਾ ਇੱਧਰ ਲੰਘ ਜਾਏ ਕਰਨਾ।
ਆਹੋ, ਜੇ ਪਿੰਡ ਨੂੰ ਜਾਣਾ ਉੱਥੇ ਤੇ ਨਹੀਂ।
ਆਹ ਉੱਥੇ ਤੇ ਇੱਥੇ ਗੱਬੇ ਇੱਥੇ ਨਾਲ ਇੱਕ ਲੀਹ ਪਾ ਲੈਣੀ, ਇੱਧਰ ਸੜਕ 'ਤੇ ਲੱਦ ਹੋਈ ਜਾਣਾ, ਉਹ ਚ ਇੱਕ ਲੀਹ ਪਾਉਣੀ ਉਹ ਪਰਾਂ।
ਚੱਲ ਦੇਖਦੇ ਆ ਜਿੱਥੇ ਲੋਟ ਆ ਗਿਆ।
ਉਹ ਠੀਕ ਹੈ, ਜਿੱਥੇ ਚੜਾ ਦੇ ਪਰਾਂ ਤਾਂ।
ਆਹੋ, ਉਸ ਹੈਗੀ ਆ ਮਿੱਟੀ, ਉਹਨਾਂ ਕੁਛ ਉਹਨਾਂ ਨੇ ਚੜਾ ਦੇਵੇ।
ਹੂੰ।
ਤੇ ਫਿਰ ਐ ਸਿੱਧਾ ਚੜ ਕੇ ਕਰਨਾ ਇਹਨੇ।
ਨਾਲੇ ਉੱਥੇ ਨੇੜੇ ਹੀ ਆ ਮਿੱਟੀ, ਫਿਰ ਉੱਥੇ ਨੂੰ ਖਿੱਚਣੀ ਵੀ।
ਮੋਟਰ ਨੂੰ ਤਾਂ ਹੈਗਾ ਹੀ ਆ ਰਸਤਾ ਉਹ।
ਫੇ ਆਏ ਉੱਥੇ ਇੱਕ ਲਈ ਉੱਥੇ ਦੇ ਆਏ ਪੈਣੀ ਪਰਲੇ ਵੀ ਇੱਕ ਲਈ, ਫਿਰ ਐ ਪਾ ਲਾਂਗੇ।
ਹੂੰ।
ਠੀਕ ਨੀ ਗੱਲ? ਆ ਲਾ ਗਿਆ। ਚੱਲ ਕਰੀ ਹਾਲੇ ਹੁਣ ਕੋਈ ਲੱਗਿਆ ਦੇਖ ਹੈ।
ਹੂੰ।
ਵੱਟ ਤਾਂ ਐਡੀ ਹੈ ਨਹੀਂ ਆ।
ਇਹ ਤਾਂ ਲੰਘੀ ਜਾਣਾ ਜੀ।
ਬਾਹੂਗਾ ਇਹਦਾ ਕਰਦਾ ਨਹੀਂ ਆਇਆ, ਫਿਰ ਆਰਾਮ ਨਾਲ ਟਰੈਕਟਰ ਲਿਖਣ ਲੱਗ ਜਾਂਦਾ। ਠੀਕ ਨੀ? ਇੱਕ ਵਾਰੀ ਹੁਣ ਆ ਵਾਹ ਬੂ ਕੇ ਤੇ ਬੱਟਾਂ ਆ ਡੌਲਿਆਂ ਤੋਂ ਸਪਰੇਅ ਕਰੀਏ, ਸਾਰੇ ਐਨ ਸੁਕਾ ਦੇਣੇ ਫਿਰ ਕੱਕਣ ਦਾ।
ਹੂੰ।
ਆ ਵੀ ਝਾੜੀਆਂ ਝੂੜੀਆਂ ਸਾਫ਼ ਕਰ ਦੇਣੇ ਲਾਗ ਲਾਗ ਸਾਰੀਆਂ। ਨਾ ਨਾ ਸਾਫ਼ ਰਹੇ ਫੇਰ ਠੀਕ ਆ। ਆਉਂਦਾ ਸਾਲਾ ਨਜ਼ਾਰਾ ਬੜੇ ਪਲਾਟਾਂ 'ਚ ਪਾਉਣੇ, ਛੋਟਿਆਂ ਦਾ ਬਾਹਰਲਾ ਕੱਢ ਲਾ।
ਹੂੰ।
ਹੁਣ ਇਹਨੂੰ ਕਿੰਨਾ ਕੁ ਟਾਈਮ ਲੱਗਿਆ ਪਰਲੇ ਪਾਸੇ? ਇਹਨੂੰ ਹੁਣ ਟਾਈਮ ਲੱਗਣਾ, ਇਹ ਖੁੱਲਾ ਪਲਾਟ ਆ ਇਹ। ਇੱਥੋਂ ਮੰਡ ਮਾ ਨਹੀਂ ਦੋ ਦੋ ਤਿੰਨ ਤਿੰਨ ਪਾਣੀ ਲੱਗ ਲੈਂਦੇ ਆ, ਇੱਥੋਂ ਕੀ ਪਾਣੀ ਨਾਲ ਸਰ ਗਿਆ ਹਲੇ।
ਕਣਕ ਦਾ। ਹਾਂ, ਹੁਣ ਇੱਕ ਮੰਗੂਗੀ, ਹੁਣ ਮੰਗੂਗੀ।
ਹਾਂ, ਜੇ ਨਾ ਵੀ ਮੀਂਹ ਪਿਆ ਹੁਣ। ਨਹੀਂ, ਜੇ ਹੋਲੇ ਨੂੰ ਪੈ ਗਿਆ, ਹੋਲੇ ਸਾਈ ਨੇ ਪਾਣੀ ਲੈਣਾ ਹੈ ਨਹੀਂ।
ਹਾਂ। ਹਾਂ।
ਹੋਲੇ ਨੂੰ ਪਾਣੀ ਮੰਗਣਾ ਇਹਨੇ। ਹੋਲੇ ਸਾਈ ਜੇ ਮੀਂਹ ਪੈ ਗਿਆ ਫਿਰ ਸਰ ਜਾਣਾ, ਜੇ ਹੋਲੇ ਤੋਂ ਪਹਿਲਾਂ ਪੈ ਗਿਆ 5-4 ਦਿਨ ਫੇਰ ਸਰ ਜਾਣਾ। ਫੇਰ ਨਹੀਂ। ਤੋਰਾ ਸਾਹ ਬਹੁਤ ਆ ਯਾਰ।
ਹੂੰ।
ਅਰਜਨ ਨੂੰ ਤੁਰਦਾ ਸਾਲਾ ਹੈਨਾ। ਆ ਗਏ ਪਤਾ ਨੀ ਕਿਹੜਾ ਲਾਇਆ ਝੋਟਾ ਕਿਹੜਾ ਸਾਲਾ ਇਹਨੂੰ ਆਵਾਜ਼ ਉੱਠ ਚੱਲਦਾ ਟਰੈਕਟਰ ਹਨਾ। ਫਲਕਾਰੀ ਜੀ ਵੀ ਲਾ ਦੀ ਹੋਊਗੀ ਹੁਣ ਹਨਾ।
ਹੂੰ।
ਹੋਰ ਬੰਦ ਗਿਆ।
ਹੁਣ ਛੱਡਣੀ ਆ।
ਮੋੜ ਤੇ ਮਾੜਾ ਲੋਡ ਵੀ ਪਾ ਲਊ।
ਉਹ ਫੇਰ ਘਟਾ ਦੀ ਜਾਂ ਦੂਰ ਕਰੂਗਾ ਘਟਾ ਦੀ।
ਜਦ ਤੱਕ ਘਟਾ ਦੇਣੀ ਆ। ਆਹੋ। ਥੋੜਾ ਲੋਡ ਕੇ ਚੱਲੇ ਟਰੈਕਟਰ।
ਅੱਗੇ ਤਾਂ ਪਹਿਲਾਂ ਕਿ ਘੱਟ ਲੱਗਦੀ ਹੁੰਦੀ ਆ, ਲੈ ਮੈਂ ਵਿਹਲਾ ਹੀ ਨਹੀਂ ਹੈ।
ਹੂੰ।
ਕਹਿੰਦਾ ਫਰਕ ਪੈ ਗਿਆ, ਹੁਣ ਵੀ ਕਿਆ ਫਰਕ ਪੈ ਗਿਆ, ਉਹਨੂੰ ਰੁੱਖੜੇ ਹੁਣ ਚੱਲਦਾ।
ਚੱਲੀਏ ਆਪਾਂ ਹੁਣ?
ਹਾਂ, ਚੱਲ।
ਹੋਰ ਕਿਆ ਦੇਖੀਏ, ਛੀਟੇ ਮਾਲਕ ਆ ਕੇ ਲੈ ਜਾਈਏ ਮਿਲ ਕੇ।
ਚੱਲ।
ਠੀਕ ਤਾਂ ਹੈਗਾ ਬੜਾ 50 ਫੁੱਟ ਦਾ?
ਨਹੀਂ, ਬੜਾ ਨਹੀਂ ਹੈਗਾ।
ਹੈਗਾ ਮੇਰੇ ਕੋਲ, ਫਿਰ ਯਾਦ ਆ ਗਿਆ, ਮੈਂ ਨਵਾਂ ਲੈ ਕੇ ਆਂਦਾ ਛੀਟੀਆਂ ਲਾਉਣੇ ਨੂੰ।
ਚੱਲ ਚੱਲੀਏ।
ਚੱਲੀਏ। ਯਾਰ ਫਿਰ।